ਤੇ ਬਾਕੀ ਜੋ ਤੁਸੀਂ ਮਦਦ ਕਰ ਰਹੇ ਹੋ, ਕੰਮ ਤਾਂ ਚਲੋ ਵੈਸੇ ਹੀ ਬਹੁਤ ਵਧੀਆ ਕਰ ਰਹੇ ਹੋ, ਵਰਲਡ ਵਾਈਡ ਤੁਹਾਡਾ ਨਾਮ ਹੈ।
ਨਹੀਂ, thank you by, thank you by, thank you. ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਅਕਾਲ ਪੁਰਖ ਦੀ ਕਿਰਪਾ ਦੇ ਨਾਲ Ek Zaria ਫਾਊਂਡੇਸ਼ਨ ਦੇ ਵਿੱਚ ਰੋਜ਼ ਇੰਨੇ ਜਿਹੜੇ ਪੇਸ਼ੈਂਟਸ ਦੀ ਸੇਵਾ ਹੋ ਰਹੀ ਹੈ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਨਹੀਂ ਹੋ ਰਹੀ। ਔਰ ਖਾਸ ਕਰ ਸਾਡੇ ਐਨ ਆਰ ਆਈ ਭਰਾ ਜਿਹੜੇ ਆਪਣੇ ਟਰਸਟਵਰਦੀ ਚੈਨਲ ਦੇ ਥਰੂ ਇੱਥੇ ਸੇਵਾ ਭੇਜਦੇ ਨੇ। ਔਰ ਅੱਜ ਸਾਡਾ ਭਰਾ ਅਮਰੀਕਾ 'ਚ ਮਨੀ ਭਰਾ, ਬਹੁਤ ਹੀ ਬਾਕਮਾਲ ਇਨਸਾਨ, ਜਦੋਂ ਗੱਲਬਾਤ ਹੋਈ ਤਾਂ ਬੜੀ ਸੇਵਾ ਭਾਵਨਾ ਵਾਲੇ ਵੀਰ ਨੇ। ਔਰ ਉਸ ਤੋਂ ਵੱਡੇ ਸਾਡੇ ਉਹਨਾਂ ਦੇ ਬ੍ਰਦਰ ਆਸ਼ੀਸ਼ ਭਾਜੀ, ਜਿਹੜੇ ਸਪੈਸ਼ਲੀ ਜਲੰਧਰੋਂ ਉੱਠ ਕੇ ਅੱਜ ਉਹਨਾਂ ਦੀ ਸੇਵਾ ਪਹੁੰਚਾਉਣ ਇੱਥੇ ਆਏ ਨੇ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰੇ ਕੋਲ ਤਾਂ ਸਿਰਫ ਵਰਡਸ ਹੀ ਹੁੰਦੇ ਨੇ ਜਿਹਦੇ ਨਾਲ ਮੈਂ ਬੋਲ ਕੇ ਦੱਸ ਸਕਦਾ ਕਿ ਲੋਕ ਬੜੇ ਦੁਖੀ ਨੇ। ਆਹ ਹੁਣ ਜਿੱਦਾਂ ਸਾਡੇ ਕੋਲ ਬਾਈ ਜੀ ਬੈਠੇ ਨੇ, ਸਵਾ ਦੋ ਸਾਲ ਦੀ ਇਹਨਾਂ ਦੀ ਕੁੜੀ ਹੈ, ਜਿਹਨੂੰ ਵਿਚਾਰੀ ਛੋਟੀ ਜਿਹੀ ਕੁੜੀ ਹੈ, ਉਹਦੀ ਮਦਰ ਮਤਲਬ ਇਹਨਾਂ ਦੀ ਵਾਈਫ, ਉਹਨਾਂ ਨੂੰ ਕੈਂਸਰ ਦੀ ਦਿੱਕਤ ਹੈ। ਡਾਕਟਰ ਨੇ ਪੈਟ ਸਕੈਨ ਕਰਾਉਣ ਲਈ ਕਿਹਾ, ਬਿਆਸੀ ਸੌ ਰੁਪਏ ਦੀ ਪੈਟ ਸਕੈਨ ਆ ਸਰਕਾਰੀ, ਵੈਸੇ ਪ੍ਰਾਈਵੇਟ ਪੱਚੀ ਹਜ਼ਾਰ ਦੀ ਹੈ, ਉਹ ਵੀ ਕਰਾਉਣ ਲਈ ਉਹਨਾਂ ਕੋਲ ਪੈਸੇ ਨਹੀਂ ਹੈਗੇ। ਇੱਕ ਫਾਦਰ ਸਾਹਿਬ ਬੈਠੇ ਨੇ, ਉਹਨਾਂ ਦੀ ਛੋਟੀ ਬੱਚੀ ਤਿੰਨ ਕੁ ਸਾਲ ਦੀ ਜਿਹੜੀ ਬਰਨ ਹੋ ਗਈ, ਉਹ ਵਿਚਾਰੇ ਚਾਰ ਪੰਜ ਦਿਨ ਤੋਂ ਕਹਿ ਰਹੇ ਨੇ ਮੇਰੀ ਛੁੱਟੀ ਕਰਾ ਦਿਓ, ਮੇਰੇ ਕੋਲ ਇਲਾਜ ਜੋਗੇ ਪੈਸੇ ਨਹੀਂ, ਉਹ ਵਿਚਾਰੇ ਆਏ ਬੈਠੇ ਨੇ। ਐਦਾਂ ਦੇ ਅਨੇਕਾਂ ਹੀ ਕੇਸ ਜਿਹੜੇ ਸਾਡੇ ਕੋਲ ਇੱਥੇ ਰੋਜ਼ ਆਉਂਦੇ ਨੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਮਨੀ ਬਾਈ ਦਾ ਕਿ ਉਹਨਾਂ ਨੇ ਆਪਣੀ ਇੱਥੇ ਘੱਟੋ ਘੱਟ ਬਹੁਤ ਵੱਡੇ ਲੈਵਲ ਤੇ ਜਿਹੜੀ ਪੇਸ਼ੈਂਟਾਂ ਲਈ ਸੇਵਾ ਭੇਜੀ। ਔਰ ਆਸ਼ੀਸ਼ ਭਾਜੀ ਸਪੈਸ਼ਲੀ ਜਲੰਧਰੋਂ ਅੱਜ ਲੁਧਿਆਣੇ ਆਏ ਨੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੇ ਪਰਿਵਾਰ ਦਾ। ਬਾਕੀ ਬਾਈ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ? ਸ਼ਰਮਾ ਰਿਹਾ ਸੀ ਬਾਈ, ਕਹਿੰਦਾ ਮੈਨੂੰ ਵੀਡੀਓ 'ਚ ਬੁਲਵਾਇਓ ਨਾ, ਪਰ ਚਲੋ ਸਾਨੂੰ ਇਹ ਹੁੰਦਾ ਕਿ ਚਲੋ ਇੱਕ ਪਰਸਨਲ ਫੀਡਬੈਕ ਜਿਹੜਾ ਮਿਲ ਸਕੇ ਬਾਈ, ਤੁਸੀਂ ਉਹ ਜ਼ਰੂਰ ਦਿਓ।
ਵਾਪਸ ਬੁਲਵਾਇਆ। ਨਹੀਂ, ਅੱਛਾ ਲੱਗਾ ਬਹੁਤ ਜ਼ਿਆਦਾ, ਬੜਾ ਜੈਨੂਇਨ ਲੱਗਾ ਸਭ ਕੁਝ। ਜਿੰਨੀ ਦੇਰ ਮੈਂ ਬੈਠਾ ਰਿਹਾ ਤੇ ਕਾਫੀ ਕੇਸ ਦੇਖੇ ਮੈਂ, ਬਹੁਤ ਲੋਕ ਦੁਖੀ ਵੀ ਨੇ, ਬਹੁਤ ਪਰੇਸ਼ਾਨੀਆਂ ਨੇ। ਤੇ ਬਾਕੀ ਜੋ ਤੁਸੀਂ ਮਦਦ ਕਰ ਰਹੇ ਹੋ, ਕੰਮ ਤਾਂ ਚਲੋ ਵੈਸੇ ਹੀ ਬਹੁਤ ਵਧੀਆ ਕਰ ਰਹੇ ਹੋ, ਵਰਲਡ ਵਾਈਡ ਤੁਹਾਡਾ ਨਾਮ ਹੈ।
ਨਹੀਂ, thank you by, thank you by, thank you.
ਤੇ ਇੱਕ ਮੇਲ ਵੀ ਹੋ ਗਿਆ ਤੁਹਾਡੇ ਨਾਲ ਇਸੀ ਬਹਾਨੇ, ਤੇ ਅੱਛਾ ਕੰਮ ਹੈ, ਬਹੁਤ ਜੈਨੂਇਨ ਲੱਗਾ ਮੈਨੂੰ।
ਨਹੀਂ ਨਹੀਂ, thank you. ਇਹ ਬਾਈ ਨੇ ਬੜਾ ਔਖਾ ਹੋ ਕੇ ਬੋਲਿਆ, ਬਾਈ ਕੰਬ ਰਿਹਾ ਸੀ ਐਕਚੁਅਲੀ, ਕੈਮਰੇ ਤੋਂ ਥੋੜ੍ਹਾ ਸ਼ਾਈ ਹੁੰਦਾ ਨਾ, ਪਰ ਮੈਂ ਇਹਨਾਂ ਦੇ ਨਾਲ ਦੋਸਤਾਂ ਭਰਾਵਾਂ ਦਾ ਵੀ thank you ਹਾਂ ਜਿਹੜੇ ਇਹਨਾਂ ਦੇ ਨਾਲ ਆਏ ਨੇ। ਔਰ ਮੇਰੇ ਵੱਲੋਂ ਤੁਹਾਡੀ ਫੈਮਿਲੀ ਨੂੰ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਬਾਈ, ਤੁਸੀਂ ਐਂ ਹੀ ਸੇਵਾ ਕਰਦੇ ਰਹੋ ਤੇ ਲੋੜਵੰਦ ਲੋਕਾਂ ਦੀ ਹੈਲਪ ਕਰਦੇ ਰਹੋ।
Thank you ਭਾਜੀ।
ਬਹੁਤ ਬਹੁਤ ਧੰਨਵਾਦ। ਤੁਹਾਡੀ ਨਜ਼ਰਾਂ 'ਚ ਬਾਈ ਜਲੰਧਰ 'ਚ ਕੋਈ ਵੀ ਕੇਸ ਹੋਵੇ ਮੈਡੀਕਲੀ ਬਾਈ, ਭਾਵੇਂ ਸੌ ਕੇਸ ਰੋਜ਼ ਦੇ ਦੇ ਦਿਓ ਤੁਸੀਂ, ਮੇਰੇ ਕੋਲ ਮੇਰਾ ਪਰਸਨਲ ਨੰਬਰ ਹੈਗਾ, ਮੈਨੂੰ ਬਸ ਨੰਬਰ ਦਾ, ਪੇਸ਼ੈਂਟ ਦਾ ਨੰਬਰ ਤੇ ਇੱਕ Whatsapp recording ਕਿ ਕੀ ਕੀ ਪ੍ਰੋਬਲਮ ਹੈ, ਕਿੱਦਾਂ ਕਿੱਦਾਂ ਹੈਗਾ, ਮੈਂ ਤੁਹਾਨੂੰ ਵਿਦਇਨ ਟੂ ਆਵਰਸ ਮੈਂ ਅਪਡੇਟ ਭੇਜ ਦਿਆ ਕਰੂੰਗਾ ਕਿ ਆਹ ਪੇਸ਼ੈਂਟ ਨੂੰ ਆਹ ਗੱਲ ਕੀਤੀ ਹੈ, ਇਹਦਾ ਇੰਨਾ ਖਰਚਾ, ਖਰਚਾ ਸਾਰਾ ਅਸੀਂ ਦੇਖ ਲਿਆ ਕਰਾਂਗੇ, ਤੁਸੀਂ ਬਸ ਮੈਨੂੰ ਪੇਸ਼ੈਂਟ ਦੇ ਦਿਆ ਕਰੋ। ਡਟ ਕੇ ਤੁਸੀਂ ਜਿੱਧਰੋਂ ਮਰਜ਼ੀ ਦੇ ਦਿਓ ਬਾਈ, ਪੂਰੇ ਇੰਡੀਆ 'ਚੋਂ। ਕੋਈ ਲੋੜਵੰਦ ਨਾ ਵਿਚਾਰਾ ਰਵੇ, ਜਿਹਨੂੰ ਅਸਲ 'ਚ ਨੀਡ ਹੋਵੇ ਤੇ ਉਹ ਰਹਿ ਜਾਵੇ, ਇੱਦਾਂ ਦਾ ਨਾ ਹੋਵੇ। ਜਦੋਂ ਮਰਜ਼ੀ ਮੈਨੂੰ ਹੁਕਮ ਲਾਇਓ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਅਕਾਲ ਪੁਰਖ ਦੀ ਕਿਰਪਾ ਦੇ ਨਾਲ Ek Zaria ਫਾਊਂਡੇਸ਼ਨ ਦੇ ਵਿੱਚ ਰੋਜ਼ ਇੰਨੇ ਜਿਹੜੇ ਪੇਸ਼ੈਂਟਸ ਦੀ ਸੇਵਾ ਹੋ ਰਹੀ ਹੈ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਨਹੀਂ ਹੋ ਰਹੀ। ਔਰ ਖਾਸ ਕਰ ਸਾਡੇ ਐਨ ਆਰ ਆਈ ਭਰਾ ਜਿਹੜੇ ਆਪਣੇ ਟਰਸਟਵਰਦੀ ਚੈਨਲ ਦੇ ਥਰੂ ਇੱਥੇ ਸੇਵਾ ਭੇਜਦੇ ਨੇ। ਔਰ ਅੱਜ ਸਾਡਾ ਭਰਾ ਅਮਰੀਕਾ 'ਚ ਮਨੀ ਭਰਾ, ਬਹੁਤ ਹੀ ਬਾਕਮਾਲ ਇਨਸਾਨ, ਜਦੋਂ ਗੱਲਬਾਤ ਹੋਈ ਤਾਂ ਬੜੀ ਸੇਵਾ ਭਾਵਨਾ ਵਾਲੇ ਵੀਰ ਨੇ। ਔਰ ਉਸ ਤੋਂ ਵੱਡੇ ਸਾਡੇ ਉਹਨਾਂ ਦੇ ਬ੍ਰਦਰ ਆਸ਼ੀਸ਼ ਭਾਜੀ, ਜਿਹੜੇ ਸਪੈਸ਼ਲੀ ਜਲੰਧਰੋਂ ਉੱਠ ਕੇ ਅੱਜ ਉਹਨਾਂ ਦੀ ਸੇਵਾ ਪਹੁੰਚਾਉਣ ਇੱਥੇ ਆਏ ਨੇ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰੇ ਕੋਲ ਤਾਂ ਸਿਰਫ ਵਰਡਸ ਹੀ ਹੁੰਦੇ ਨੇ ਜਿਹਦੇ ਨਾਲ ਮੈਂ ਬੋਲ ਕੇ ਦੱਸ ਸਕਦਾ ਕਿ ਲੋਕ ਬੜੇ ਦੁਖੀ ਨੇ। ਆਹ ਹੁਣ ਜਿੱਦਾਂ ਸਾਡੇ ਕੋਲ ਬਾਈ ਜੀ ਬੈਠੇ ਨੇ, ਸਵਾ ਦੋ ਸਾਲ ਦੀ ਇਹਨਾਂ ਦੀ ਕੁੜੀ ਹੈ, ਜਿਹਨੂੰ ਵਿਚਾਰੀ ਛੋਟੀ ਜਿਹੀ ਕੁੜੀ ਹੈ, ਉਹਦੀ ਮਦਰ ਮਤਲਬ ਇਹਨਾਂ ਦੀ ਵਾਈਫ, ਉਹਨਾਂ ਨੂੰ ਕੈਂਸਰ ਦੀ ਦਿੱਕਤ ਹੈ।
ਡਾਕਟਰ ਨੇ ਪੈਟ ਸਕੈਨ ਕਰਾਉਣ ਲਈ ਕਿਹਾ, ਬਿਆਸੀ ਸੌ ਰੁਪਏ ਦੀ ਪੈਟ ਸਕੈਨ ਆ ਸਰਕਾਰੀ, ਵੈਸੇ ਪ੍ਰਾਈਵੇਟ ਪੱਚੀ ਹਜ਼ਾਰ ਦੀ ਹੈ, ਉਹ ਵੀ ਕਰਾਉਣ ਲਈ ਉਹਨਾਂ ਕੋਲ ਪੈਸੇ ਨਹੀਂ ਹੈਗੇ। ਇੱਕ ਫਾਦਰ ਸਾਹਿਬ ਬੈਠੇ ਨੇ, ਉਹਨਾਂ ਦੀ ਛੋਟੀ ਬੱਚੀ ਤਿੰਨ ਕੁ ਸਾਲ ਦੀ ਜਿਹੜੀ ਬਰਨ ਹੋ ਗਈ, ਉਹ ਵਿਚਾਰੇ ਚਾਰ ਪੰਜ ਦਿਨ ਤੋਂ ਕਹਿ ਰਹੇ ਨੇ ਮੇਰੀ ਛੁੱਟੀ ਕਰਾ ਦਿਓ, ਮੇਰੇ ਕੋਲ ਇਲਾਜ ਜੋਗੇ ਪੈਸੇ ਨਹੀਂ, ਉਹ ਵਿਚਾਰੇ ਆਏ ਬੈਠੇ ਨੇ। ਐਦਾਂ ਦੇ ਅਨੇਕਾਂ ਹੀ ਕੇਸ ਜਿਹੜੇ ਸਾਡੇ ਕੋਲ ਇੱਥੇ ਰੋਜ਼ ਆਉਂਦੇ ਨੇ। ਔਰ ਮੈਂ ਸ਼ੁਕਰਗੁਜ਼ਾਰ ਹਾਂ ਮਨੀ ਬਾਈ ਦਾ ਕਿ ਉਹਨਾਂ ਨੇ ਆਪਣੀ ਇੱਥੇ ਘੱਟੋ ਘੱਟ ਬਹੁਤ ਵੱਡੇ ਲੈਵਲ ਤੇ ਜਿਹੜੀ ਪੇਸ਼ੈਂਟਾਂ ਲਈ ਸੇਵਾ ਭੇਜੀ। ਔਰ ਆਸ਼ੀਸ਼ ਭਾਜੀ ਸਪੈਸ਼ਲੀ ਜਲੰਧਰੋਂ ਅੱਜ ਲੁਧਿਆਣੇ ਆਏ ਨੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੇ ਪਰਿਵਾਰ ਦਾ। ਬਾਕੀ ਬਾਈ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ? ਸ਼ਰਮਾ ਰਿਹਾ ਸੀ ਬਾਈ, ਕਹਿੰਦਾ ਮੈਨੂੰ ਵੀਡੀਓ 'ਚ ਬੁਲਵਾਇਓ ਨਾ, ਪਰ ਚਲੋ ਸਾਨੂੰ ਇਹ ਹੁੰਦਾ ਕਿ ਚਲੋ ਇੱਕ ਪਰਸਨਲ ਫੀਡਬੈਕ ਜਿਹੜਾ ਮਿਲ ਸਕੇ ਬਾਈ, ਤੁਸੀਂ ਉਹ ਜ਼ਰੂਰ ਦਿਓ।
ਵਾਪਸ ਬੁਲਵਾਇਆ। ਨਹੀਂ, ਅੱਛਾ ਲੱਗਾ ਬਹੁਤ ਜ਼ਿਆਦਾ, ਬੜਾ ਜੈਨੂਇਨ ਲੱਗਾ ਸਭ ਕੁਝ। ਜਿੰਨੀ ਦੇਰ ਮੈਂ ਬੈਠਾ ਰਿਹਾ ਤੇ ਕਾਫੀ ਕੇਸ ਦੇਖੇ ਮੈਂ, ਬਹੁਤ ਲੋਕ ਦੁਖੀ ਵੀ ਨੇ, ਬਹੁਤ ਪਰੇਸ਼ਾਨੀਆਂ ਨੇ। ਤੇ ਬਾਕੀ ਜੋ ਤੁਸੀਂ ਮਦਦ ਕਰ ਰਹੇ ਹੋ, ਕੰਮ ਤਾਂ ਚਲੋ ਵੈਸੇ ਹੀ ਬਹੁਤ ਵਧੀਆ ਕਰ ਰਹੇ ਹੋ, ਵਰਲਡ ਵਾਈਡ ਤੁਹਾਡਾ ਨਾਮ ਹੈ।
ਨਹੀਂ, thank you by, thank you by, thank you.
ਤੇ ਇੱਕ ਮੇਲ ਵੀ ਹੋ ਗਿਆ ਤੁਹਾਡੇ ਨਾਲ ਇਸੀ ਬਹਾਨੇ, ਤੇ ਅੱਛਾ ਕੰਮ ਹੈ, ਬਹੁਤ ਜੈਨੂਇਨ ਲੱਗਾ ਮੈਨੂੰ।
ਨਹੀਂ ਨਹੀਂ, thank you. ਇਹ ਬਾਈ ਨੇ ਬੜਾ ਔਖਾ ਹੋ ਕੇ ਬੋਲਿਆ ਬਾਈ, ਕੰਬ ਰਿਹਾ ਸੀ ਐਕਚੁਅਲੀ, ਕੈਮਰੇ ਤੋਂ ਥੋੜਾ ਸ਼ਾਈ ਹੁੰਦਾ ਨਾ, ਪਰ ਮੈਂ ਇਹਨਾਂ ਦੇ ਨਾਲ ਦੋਸਤਾਂ ਭਰਾਵਾਂ ਦਾ ਵੀ thank you ਆ ਜਿਹੜੇ ਇਹਨਾਂ ਦੇ ਨਾਲ ਆਏ ਨੇ। ਔਰ ਮੇਰੇ ਵੱਲੋਂ ਤੁਹਾਡੀ ਫੈਮਿਲੀ ਨੂੰ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਬਾਈ, ਤੁਸੀਂ ਐਂ ਹੀ ਸੇਵਾ ਕਰਦੇ ਰਹੋ ਤੇ ਲੋੜਵੰਦ ਲੋਕਾਂ ਦੀ ਹੈਲਪ ਕਰਦੇ ਰਹੋ।
Thank you ਭਾਜੀ।
ਬਹੁਤ ਬਹੁਤ ਧੰਨਵਾਦ। ਤੁਹਾਡੀ ਨਜ਼ਰਾਂ 'ਚ ਬਾਈ ਜਲੰਧਰ 'ਚ ਕੋਈ ਵੀ ਕੇਸ ਹੋਵੇ ਮੈਡੀਕਲੀ ਬਾਈ, ਭਾਵੇਂ ਸੌ ਕੇਸ ਰੋਜ਼ ਦੇ ਦੇ ਦਿਓ ਤੁਸੀਂ, ਮੇਰੇ ਕੋਲ ਮੇਰਾ ਪਰਸਨਲ ਨੰਬਰ ਹੈਗਾ, ਮੈਨੂੰ ਬਸ ਨੰਬਰ ਦਾ, ਪੇਸ਼ੈਂਟ ਦਾ ਨੰਬਰ ਤੇ ਇੱਕ WhatsApp recording ਕਿ ਕੀ ਕੀ ਪ੍ਰੋਬਲਮ ਹੈ, ਕਿੱਦਾਂ ਕਿੱਦਾਂ ਹੈਗਾ, ਮੈਂ ਤੁਹਾਨੂੰ ਵਿਦਇਨ ਟੂ ਆਵਰਸ ਮੈਂ ਅਪਡੇਟ ਭੇਜ ਦਿਆ ਕਰੂੰਗਾ ਕਿ ਆਹ ਪੇਸ਼ੈਂਟ ਨੂੰ ਆਹ ਗੱਲ ਕੀਤੀ ਹੈ, ਇਹਦਾ ਇੰਨਾ ਖਰਚਾ, ਖਰਚਾ ਸਾਰਾ ਅਸੀਂ ਦੇਖ ਲਿਆ ਕਰਾਂਗੇ, ਤੁਸੀਂ ਬਸ ਮੈਨੂੰ ਪੇਸ਼ੈਂਟ ਦੇ ਦਿਆ ਕਰਿਓ ਡਟ ਕੇ, ਤੁਸੀਂ ਜਿੱਧਰੋਂ ਮਰਜ਼ੀ ਦੇ ਦਿਓ ਬਾਈ ਪੂਰੇ ਇੰਡੀਆ 'ਚੋਂ, ਕੋਈ ਲੋੜਵੰਦ ਨਾ ਵਿਚਾਰਾ ਰਵੇ, ਜਿਹਨੂੰ ਅਸਲ 'ਚ ਨੀਡ ਹੋਵੇ ਤੇ ਉਹ ਰਹਿ ਜਾਵੇ, ਇੱਦਾਂ ਦਾ ਨਾ ਹੋਵੇ।
ਜਲੰਧਰੋਂ।
ਜਦੋਂ ਮਰਜ਼ੀ ਮੈਨੂੰ ਹੁਕਮ ਲਾਇਓ।